ਸਾਬਕਾ ਫੌਜੀ ਜਵਾਨ ਨੇ ਦਿਖਾਈ ਇਮਾਨਦਾਰੀ ਲੱਭੀ ਹੋਈ ਰਕਮ ਔਰਤ ਨੂੰ ਕੀਤੀ ਵਾਪਸ ਕੌਂਸਲ ਸੋਨੀ ਨੇ ਸੋਸ਼ਲ ਮੀਡੀਆ 'ਤੇ ਰਾਈ ਵੀਡੀਓ ਕੀਤੀ ਵੀਰਲ ਜੋ ਕਿ ਜਰੀਆ ਬਣਿਆ ਜਿੱਥੋਂ ਪਤਾ ਲੱਗਿਆ ਕਿ ਮਾਂ ਨੂੰ ਬੇਟੇ ਦੇ ਇਲਾਜ ਲਈ ਦਿੱਤੇ ਸਨ ਕਿਸੇ ਦਾਨੀ ਨੇ ਪੈਸੇ ਇਹ ਪੈਸਿਆਂ ਵਾਲੀ ਗੁੱਥੀ ਉਸ ਤੋਂ ਗੁੰਮ ਹੋ ਗਈ ਸੀ ਜੋ ਕਿ ਇੱਕ ਸਾਬਕਾ ਫੌਜੀ ਜਵਾਨ ਨੂੰ ਲੱਭੀ ਗੁੱਥੀ ਕੌਂਸਲ ਹਰਜੀਵ ਤੇ ਸਮਾਜ ਸੇਵੀ ਅਤੇ ਫੌਜੀ ਜਵਾਨ ਨੇ ਨੂੰ ਲੱਭੀ ਦੱਸੀ ਜਾ ਰਹੀ ਹੈ ਜਿਸ ਤੋਂ ਬਾਅਦ ਗੁੱਥੀ ਦੀ ਵੀਡੀਓ ਵائرਲ ਕਰ ਦਿੱਤੀ ਗਈ ਵੀਡੀਓ ਵائرਲ ਹੋਣ ਤੋਂ ਬਾਅਦ ਜੀਜ਼ ਦੀ ਪੈਸਿਆਂ ਵਾਲੀ ਗੁੱਥੀ ਔਰਤ ਦੀ ਗੁੰਮੀ ਸੀ ਉਹ ਕੈਮਰੇ ਸਾਹਮਣੇ ਆਈ ਜਿਸ ਤੋਂ ਬਾਅਦ ਮੀਡੀਆ ਦੇ ਸਾਹਮਣੇ ਫੌਜੀ ਜਵਾਨ ਨੇ ਮਹਿਲਾ ਨੂੰ ਉਸ ਦੇ ਪੈਸੇ ਵਾਪਸ ਕਰ ਦਿੱਤੇ ਜਿਸ ਤੋਂ ਬਾਅਦ ਮਹਿਲਾ ਨੇ ਸਾਬਕਾ ਫੌਜੀ ਅਤੇ ਕੌਂਸਲ ਸੋਨੀ ਦਾ ਧੰਨਵਾਦ ਵੀ ਕੀਤਾ ਹੈ ਮਸਲਾ ਕਿ ਅੱਜ ਦੇ ਭੌਤਿਕਵਾਦੀ ਯੁੱਗ ਦੇ ਵਿੱਚ ਜਿੱਥੇ ਇਨਸਾਨ ਲਾਲਚ ਵੱਸ ਲੋਕਾਂ ਦੀਆਂ ਜੇਬਾਂ ਤੇ ਗਲੇ ਕੱਟਣ ਤੋਂ ਵੀ ਗੁਰੇਜ਼ ਨਹੀਂ ਕਰਦਾ ਇਸ ਮੇਰੇ ਵੀਰ ਨੇ ਅੱਜ ਇਮਾਨਦਾਰੀ ਅਤੇ ਚੰਗੀ ਸੋਚ ਦਾ ਸਬੂਤ ਦਿੰਦਿਆਂ ਇੱਕ ਮਿਸਾਲ ਕਾਇਮ ਕੀਤੀ ਹੈ ਜਿਵੇਂ ਕਿ ਅੱਜ ਇਹਨਾਂ ਨੂੰ ਨਵੇਂ ਬੱਸ ਅਡੇ ਦੇ ਲਾਗੋ ਇੱਕ ਪੈਸਿਆਂ ਵਾਲੀ ਗੁੱਥਲੀ ਮਿਲੀ ਹੈ ਜਿਹਦੇ ਵਿੱਚ ਬਹੁਤ ਸਾਰੀ ਰਕਮ ਹੈ ਜੇ ਚਾਹੁੰਦੇ ਤਾਂ ਰਕਮ ਨੂੰ ਆਪਣੇ ਕੋਲ ਰੱਖ ਸਕਦੇ ਸਨ ਪਰੇ ਗੁਰੂ ਘਰ ਦੇ ਨਾਲ ਗੁਰੂ ਦੇ ਚਰਨਾਂ ਨਾਲ ਜੁੜੇ ਹੋਏ ਇਨਸਾਨ ਨੇ ਇਹਨਾਂ ਨੇ ਗੁਰੂ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਡੋਲਿਆ ਨਹੀਂ ਅਤੇ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਸੋਨੀ ਸਾਹਿਬ ਇਹ ਪੈਸੇ ਮੈਨੂੰ ਮਿਲੇ ਨੇ ਤੇ ਮੇਰਾ ਮਨ ਕਰਦਾ ਵੀ ਜਿਸ ਕਿਸੇ ਦੇ ਇਹ ਪੈਸੇ ਨੇ ਉਸ ਤੱਕ ਪਹੁੰਚ ਦੇ ਕਰ ਦਿੱਤੇ ਜਾਨ ਇੱਥੇ ਤੁਹਾਡੇ ਕੋਲ ਪੈਸੇ ਦੀ ਸੀਗੇ ਬਟਨ ਲਾ ਕੇ ਘਰ ਜਾ ਕਦੋਂ ਪਤਾ ਲੱਗਾ ਵੀ ਪੈਸੇ ਹੈ ਨਹੀਂ ਆ ਮੈਨੂੰ ਪਤਾ ਹੀ ਨਹੀਂ ਮੇਰੇ ਨਾਲ ਗੋਡੇ ਚ ਗਿਆ ਭਾਈ ਪਹਿਲਾਂ ਮੈਂ ਹਸਤਾਲ ਗਈ ਸੀ ਸਾ ਜਾ ਕੇ ਦਵਾਈ ਖਾ ਕੇ ਸੌਂ ਗਈ ਮੈਂ ਘੰਟੇ ਦੋ ਘੰਟੇ ਡੇਢ ਘੰਟੇ ਬਾਅਦ ਵੇਖਿਆ ਫੋਲਿਆ ਕੋ ਘਰ ਪਰੌਣੇ ਆਏ ਆ ਮੈਂ ਇਸ ਤਰ੍ਹਾਂ ਪਰਸ ਫੋਲਿਆ ਵਿੱਚ ਬੜਵਾਈ ਹੈ ਨਹੀਂ ਮੈਂ ਇਹਨੂੰ ਕਾਕੇ ਨੂੰ ਫੋਨ ਕੀਤਾ ਜਾਂਦਾ ਮੈਨੂੰ ਕੀ ਪਤਾ ਕਿੱਥੇ ਮੈਨੂੰ ਗਾਲਾਂ ਕੱਢਣ ਦਾ ਕੀ ਜਾਂਦਾ ਮੈਂ ਦਾਦੂ ਜੋਦ ਫਿਰ ਉਹਨੇ ਚਰਨ ਬਨ ਬੌਟੀ ਨੇ ਦੱਸ ਦਿੱਤਾ ਵੀ ਮੰਮੀ ਇੱਕ ਮੈਸੇਜ ਆਇਆ ਹੈ ਤੇ ਇਹਨਾਂ ਦਾ ਨਾਮ ਲੈ ਕੇ ਨੌ ਮੇਰੀ ਨੇ ਅੰਦੀ ਤੋਂ ਉੱਥੇ ਦੁਕਾਨ ਤੇ ਚੱਲ ਜੋ ਤਰੀਕਾ ਇਹ ਸੀ ਹਾਂਜੀ ਮੈਨੂੰ ਤੇ ਇਹ ਵੀ ਨਹੀਂ ਮੈਨੂੰ ਜਿਦ ਤਰਾ ਬੰਦਾ ਬੰਦਲ ਜਾਂਦਾ ਕੁਝ ਮੁੰਡੇ ਕਰਕੇ ਟੈਨਸ਼ਨ ਤੇ ਆ ਵੱਡਾ ਬੇਟੇ ਦੀ ਡੈਥ ਹੋ ਗਈ ਆ ਇਹਦਾ ਵੀ ਜਵਾਬ ਦੇਤਾ ਸੀ ਡਾਕਟਰਾਂ ਤੇ ੱਟਕੇ ਮਾਰਦੇ ਸੀ ਡਾਕਟਰ ਵੀ ਇਹਨੂੰ ਇੱਥੋਂ ਲੈ ਜਾ ਇਹ ਹੀ ਇਹਨੂੰ ਵੇਖਣਾ ਨਹੀਂ ਚਾਹਤੇ ਇਹਦਾ ਲੱਗਾ ਵਢਾ ਦੇ ਦੋ ਤੁਸੀਂ ਰਣ ਅੱਜ ਰੇਲਵੇ ਸਟੇਸ਼ਨ ਸੇ ਨੰਬਰ ਵਾਟ ਪਹਿਲੇ ਕਦਮਾਂ ਦੇ ਲਾਗੇ ਘਰ ਅੰਦਰ ਤੇ ਇਨਾਂ ਦਾ ਸੁਨੀਲ ਸਾਹਿਬ ਦਾ ਵੀ ਪੇਸ਼ ਕਰੀਆ ਬਹੁਤ ਜ ਮੈਂ ਨਾ ਦਾ ਥੈਂਕ ਯੂ ਕੀ ਕਹਿਣਾ ਚਾਹੂਗੀ ਇਨਾਂ ਦੇ ਦੋਨਾਂ ਨੂੰ ਮੈਂ ਇੰਨਾ ਕਿ ਇਨਾਂ ਦੀ ਬੇਨਤੀ ਆਪਣੀ ਪ੍ਰਵਾਨ ਕਰਦੀ ਆਂ ਕਿ ਇਨਾਂ ਦਾ ਮੈਂ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੀ ਇਨਾਂ ਨੂੰ ਕੋਈ 10 ਰੁਪਏ ਮੇਰੇ ਡਿੱਗ ਜਾਣ ਉਹ ਵੀ ਨਹੀਂ ਕੋਈ ਦੇ ਸਕਦਾ ਇਹ ਬੜੀ ਧੰਨਵਾਦ ਕਰਨੀ ਜਿਹੜੇ ਮਰੀ ਮਾਇਆ ਮੈਨੂੰ ਵਾਪਸ ਕੀ ਕਹਿਣਾ ਚਾਹੀਦੀ ਲੋਕਾਂ ਨੂੰ ਹਾਂਜੀ ਲੋਕਾਂ ਨੂੰ ਇਹੋ ਜਿਹਾ ਇਮਾਨਦਾਰ ਹੋਣੀ ਚਾਹੀਦੀ ਇੰਨੀ ਕਿ ਸੋਭਾ ਕਰਾਂ ਕਿਵੇਂ ਜਿੱਕਰ ਆ ਭਾਜੀ ਮਖਤਾਰ ਦੀ ਕਰਦੇ ਵੀ ਇਹੋ ਜਿਹੇ ਇਨਸਾਨ ਦੁਨੀਆ ਤੇ ਅਜੇ ਵੀ ਹੈਗੇ ਜੀ ਇਨਾ ਦਾ ਧੰਨਵਾਦ ਸੋਦਰ ਸੋਨੀ ਸਾਹਿਬ ਜਰੀਆ ਬਣੇ ਟੱਕਰ ਹਾਂਜੀ ਇਹ ਨਾ ਬੰਦੇ ਤੇ ਮੈਨੂੰ ਹੀ ਨਹੀਂ ਸੀ ਅਭੀ ਇਹ ਨਾ ਬੰਦੇ ਤੇ ਕੋਈ ਤੁਹਾਡਾ ਸਾਰਿਆਂ ਦਾ ਨਾਲ ਮਿਲ ਕੇ ਧੰਨਵਾਦ ਜੇ ਇਨਸਾਨੀਅਤ ਜਿੰਦੀ ਹੈ ਤਾਂ ਜਿਹੜਾ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਦੇਖੇ ਨੇ ਇੰਜ ਲੱਗਦਾ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਿਨਾਸ਼ਕਾਰੀ ਰੂਪ ਜਿਹੜਾ ਵਾ ਸੰਸਾਰ ਦਾ ਬਣਨ ਵਾਲਾ ਪਰ ਪ੍ਰਮਾਤਮਾ ਨੇ ਆਪਣੀ ਵਿਧੀ ਬਣਾਈ ਹੋਈ ਹੈ ਇਹੋ ਜੇ ਚੰਗੇ ਇਨਸਾਨ ਜਿਹੜੇ ਕਿਸੇ ਦੀ ਈਮਾਨਤ ਦੇ ਵਿੱਚ ਖਿਆਨਤ ਨਹੀਂ ਕਰਦੇ ਉਹ ਵੀ ਦੁਨੀਆਂ ਦੇ ਉੱਤੇ ਹੈਗੇ ਨੇ ਤੇ ਇਸੇ ਕਰਕੇ ਜਿਹੜੀ ਦੁਨੀਆਂ ਅਟੱਲ ਕਾਇਮ ਆ ਗੁਰੂ ਰਾਮਦਾਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਦੇ ਵਿੱਚ ਮਿਹਰ ਪਈ ਤੇ ਇਹਨਾਂ ਦਾ ਹਿਰਦੇ ਪਰਵਰਤਨ ਹੋਇਆ ਇਹ ਗੁਰੂ ਘਰ ਜਾਣ ਵਾਲੇ ਬੰਦੇ ਨੇ ਮੈਂ ਇਹਨਾਂ ਨੂੰ ਬੜੇ ਨਿੱਜੀ ਤੌਰ ਤੇ ਪਰਿਵਾਰਕ ਸਬੰਧ ਨੇ ਇਹਨਾਂ ਨਾਲ ਜਾਣਦਾ ਹਾਂ ਗੁਰੂ ਘਰ ਦੀ ਸੇਵਾ ਕਰਦੇ ਨੇ ਵੇਖੋ ਗੁਰੂ ਰਾਮਦਾਸ ਜੀ ਨੇ ਐਸੀ ਵਿਧ ਬਣਾਈ ਕਿ ਇਹ ਚਾਹੁੰਦੇ ਤੇ ਪੈਸੇ ਆਪਣੇ ਕੋਲ ਰੱਖ ਸਕਦੇ ਸੀ ਪਰ ਉਸ ਅਕਾਲਪੁਰਤ ਦੀ ਕਿਰਪਾ ਦੇ ਨਾਲ ਇਹਨਾਂ ਦੇ ਮਨ ਵਿੱਚ ਮਿਹਰ ਪਈਏ ਮੇਰੇ ਕੋਲ ਆਏ ਨੇ ਮੈਂ ਇਹਨਾਂ ਨੂੰ ਆਖਿਆ ਫੌਜੀ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਅੱਜ ਦੇ ਯੁੱਗ ਦੇ ਵਿੱਚ ਕੋਈ ਕਿਸੇ ਦੇ 5 ਰੁਪਏ ਨਹੀਂ ਮੋੜਦਾ ਇੱਥੋਂ ਤੱਕ ਕਿ ਲੋਕੀ ਗਲੇ ਕੱਟਣ ਤੱਕ ਮਾਇਆ ਵਾਸਤੇ ਤਿਆਰ ਹੋਏ ਪਏ ਨੇ ਪਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਤੁਸੀਂ ਲਸਾਇਲ ਕੈਂਪ ਕੀਤੀ ਹੈ ਇਹਦੀ ਉਦਾਹਰਣ ਕਿਧਰੇ ਨਹੀਂ ਮਿਲਦੀ ਇਸ ਕਰਕੇ ਮੈਂ ਫੌਜੀ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਅਤੇ ਖਾਸ ਕਰਕੇ ਮੇਰੀ ਭੈਣ ਜਿਹਨੂੰ ਕਿਸੇ ਆਡਾ ਇੱਕ ਮੁਖ्तार ਸਿੰਘ ਆ ਰੇਲਵੇ ਸਟੇਸ਼ਨ ਤੋਂ ਉਹਨਾਂ ਦੇ ਇਹਨਾਂ ਦੇ ਬੱਚੇ ਦੇ ਇਲਾਜ ਵਾਸਤੇ ਇਹਨਾਂ ਦੇ ਬੱਚੇ ਦੀ ਲੱਤ ਦੀ ਹਾਲਤ ਬਹੁਤ ਗੰਭੀਰ ਆ ਗਲੀ ਹੋਈ ਐ ਸੁੰਡੀਆਂ ਪਈਆਂ ਹੋਈਆਂ ਨੇ ਉਹਨਾਂ ਨੇ ਇਹਨਾਂ ਨੂੰ ਉਸ ਦੇ ਇਲਾਜ ਵਾਸਤੇ ਮਦਦ ਕੀਤੀ ਸੀ ਮਾਇਆ ਦੀ ਵੇਖੋ ਪ੍ਰਮਾਤਮਾ ਨੇ ਜਿਸ ਬੰਦੇ ਨੇ ਸੇਵਾ ਕੀਤੀ ਉਹਦੀ ਲਗਨ ਸੀਗੀ ਜਿਸ ਬੰਦੇ ਨੇ ਈਮਾਨਤ ਮਿਲੀ ਉਹਦੀ ਵੀ ਲਗਨ ਸੀ ਤੇ ਤੀਸਰਾ ਸਾਡੇ ਮਨ ਦੇ ਵਿੱਚ ਪ੍ਰਮਾਤਮਾ ਨੇ ਪਤਾ ਨਹੀਂ ਕੀ ਵਾਸਾ ਕੀਤਾ ਅਸੀਂ ਬਿਨਾ ਸਮਾਂ ਬਰਤ ਕੀਤਾ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰ ਕੀਤਾ ਤੁਹਾਡੇ ਨਾਲ ਵੀ ਮੈਂ ਫੋਨ ਤੇ ਗੱਲ ਕੀਤੀ ਆ ਬੰਟੂ ਵੀਰ ਵੀ ਆਇਆ ਇਹਨਾਂ ਨਾਲ ਵੀ ਗੱਲ ਕੀਤੀ ਕਿ ਹੋ ਸਕਦਾ ਜਿੰਨੀ ਮੇਰੇ ਸਾਥੀਆਂ ਨੇ ਵੀਡੀਓ ਮਿੰਟਾਂ ਸਕਿੰਟਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਤੱਕ ਪਹੁੰਚਾ ਦਿੱਤੀ ਜਿਸ ਦਾ ਇਹ ਸਿੱਟਾ ਨਿਕਲਿਆ ਕਿ ਜਿਹਦੀ ਇਮਾਨਦਤ ਸੀ ਉਹਦੇ ਤੱਕ ਪਹੁੰਚ ਗਈ ਹੈ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਬਹੁਤ ਤਗੜੀ ਤਾਕਤ ਆ ਸਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਵਾਸਤੇ ਨਾ ਕਿ 네ਗੇਟਿਵ ਸੋਚ ਨੂੰ ਰੱਖ ਕੇ ਇਸ ਕਰਕੇ ਮੈਂ ਫੌਜੀ ਸਾਹਿਬ ਦਾ ਕਾਸ ਤੌਰ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਤੇ ਹੋਰ ਜਿਹੜੇ ਮੇਰੇ ਸਾਥੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਮੇਰੀ ਵੀਡੀਓ ਨੂੰ ਸ਼ੇਅਰ ਕੀਤਾ ਵਾ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਇਹ ਪ੍ਰਮਾਤਮਾ ਸਾਨੂੰ ਸਮਤ ਬਖਸ਼ਿਓ ਇਸੇ ਤਰ੍ਹਾਂ ਚੰਗੇ ਕਾਰਜਾਂ ਵਾਸਤੇ ਸਾਡੇ ਕੋਲ ਸੇਵਾ ਲੈਂਦੇ ਰਹੋ ਸਾਰੇ ਸੰਸਾਰ ਦੇ ਵਿੱਚ ਸੁੱਖ ਵਰਤਾਓ ਅਤੇ ਇਹਨਾਂ ਦੇ ਬੱਚੇ ਨੂੰ ਵੀ ਜਿਸ ਕੰਮ ਵਾਸਤੇ ਉਹ ਪੈਸੇ ਆਏ ਸਨ ਉਹਦਾ ਇਲਾਜ ਵੀ ਸਫਲਤਾਪੂਰਵਕ ਹੋਵੇ ਤੇ ਉਹ ਬੱਚਾ ਆਪਨੇ ਘਰ ਤੰਦਰੁਸਤ ਹੋ ਕੇ ਆਵੇ ਮੇਰਾ ਨਾਮ ਪਰਮਦੀਪ ਸਿੰਘ ਸਾਬਕਾ ਫੌਜੀ ਫਰਗਾ ਚੁੜੀਆਂ ਵਾਰਡ ਨੰਬਰ 1 ਹਵੇਲੀਆਂ ਮੈਂ ਫੌਜ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰੋਫਿਟ ਡੀਲਵਰੀ ਦਾ ਕੰਮ ਕਰਦਾਂ ਨੀ ਲੱਗਾ ਤੇ ਮੈਂ ਕਿਸੇ ਨੂੰ ਮਕਾਨ ਦਿਖਾਉਣ ਦੇ ਬਹਾਨੇ ਵਾਸੇ ਵਰਤਨ ਚੱਕਰ ਗਿਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰਮਾਲ ਕੁੱਠਾ ਪਿਆ ਆ ਤੇ ਮੈਂ ਚੋਕੇ ਦਾ ਥੋੜਾ ਖੋਲ ਕੇ ਇਹ ਵੀ ਹਿੰਦੂਸ ਬਾਰਾ ਤੇ ਆਪਣਾ लवली ਫੀਡਸ ਆ ਉਹਦੇ ਵਿੱਚ ਘਾਰ ਅੰਦਰਵਾਰ ਪਏ ਦੁਕਾਨ ਦੇ ਅੰਦਰ ਮੈਂ ਬੈਠਾ ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੱਕਿਆ ਜਾਂ ਹੋਰ ਸਮਾਨ ਵਿੱਚ ਉਹ ਫਿਰ ਮੈਂ ਲੱਗੇ ਜਾ ਕੇ ਪੁੱਛਿਆ ਤੇ ਕਹਿੰਦੇ ਵੀ ਇੱਥੋਂ ਮਾਰਾ ਹੋਣੇ ਜੂਸ ਕੇ ਗਈ ਹੈ ਤਾਂ ਫਿਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ ਫਿਰ ਮੈਂ ਵੀ ਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਪਰ ਉਤਰ ਬਿਗਾਰ ਤੋ ਫਿਰ ਮੈਂ ਆਪਣੇ ਮਾਮਦੇ ਨਾਲ ਸੀਧਾ ਲਾ ਕੇ ਤੇ ਮੈਂ ਵੀ ਮਾਮਦੇ ਦਾ ਪੈਸਾ ਕਿਹਦਾ ਫਿਰ ਸੋਨੀ ਸਾਹਿਬ ਕੋ ਮਾਇਆ ਕਿ ਇਹਦਾ ਉਹਨੂੰ ਪੈਸੇ ਮੋੜ ਮਿਲੀ ਆ ਤੇ ਇਹਦਾ ਆਪਣਾ ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਸੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਾਂ ਨਾਲ ਵੀਡੀਓ ਤੇ ਚਾਰਜ ਕਰਾਉਣ ਲਈ ਇਹਨਾਂ ਦੇ ਪੈਸੇ ਤੁਨਕ ਪਹੁੰਚਾਉਣਾ ਕੀਤਾ ਆਪਾਂ ਇਹ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ ਕਿਉਂਕਿ ਅਜਿਹੀ ਇਮਾਨਦਾਰੀ ਘੱਟ ਹੀ ਹੈ ਅੱਜ ਕੱਲ ਦੇ ਯੁੱਗ ਵਿੱਚ ਕਿ ਇਹ ਆਮ ਜਿਹੜੇ ਅਸੀਂ ਪਬਲਿਕ ਤੇ ਆਲੂ ਆਪਣੀ ਸਮਾਜ ਆ ਉਹਨਾਂ ਦੀ ਇੱਕ ਬੜੀ ਵੱਡੀ ਉਦਾਹਰਣੇ ਤੇ ਇੱਕ ਤੁਸੀਂ ਮਿਸਾਲ ਪਾਇਆ ਕੀਤੀ ਹੈ ਕਿ ਵੀ ਲੋਕ ਤੇ 10 ਰੁਪਏ ਦੀ ਦਿੱਤੇ ਤੇ ਇਹ ਫਿਰ ਤੁਹਾਡੇ ਉਸੇ ਵळे ਮਨਚ ਭਾਵਨਾ ਕਿ ਵੀ ਮੈਂ ਵਾਪਸ ਕਿਸੇ ਤਰ੍ਹਾਂ ਵਾਪਸ ਕਰਨੇ ਆ। ਵੀ ਗੁਰੂ ਰਾਮਦਾਸ ਦੀ ਬੜੀ ਕਿਰਪਾ ਜੇ ਜੋ ਮੰਗੇ ਠਾਕੁਰ ਤੇ ਸੋਈ ਸੋਈ ਦੇਵੇ। ਜੋ ਮਾਲਕ ਨੇ ਦਿੱਤਾ ਮੇਰੀ ਆਸ ਹੋਣੀ ਜਿੰਦ ਤੱਕ ਮੈਂ ਮੈਨੂੰ ਮਾਲਕ ਨੇ ਬਿਠਾਇਆ ਚਾਹੇ ਮੇਰਾ ਪਹਿਰਾਵਾ ਸਤਗੁਰ ਦੀ ਕਿਰਪਾ ਨਾਲ ਸਾਦਾ। ਬੜੀ ਕਿਰਪਾ ਗੁਰੂ ਰਾਮਦਾਸ ਦੀ ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੇ ਈਸ਼ਟ ਕੋ ਮੰਗੋ ਜਿੰਨੂੰ ਵੀ ਮੰਗੋ ਦਿਲੋਂ ਮੰਗੋ ਈਸ਼ਟ ਕੋ ਮੰਗੋ। ਜਿੰਨੂੰ ਮੰਨਦੇ ਤੈਹੇ ਦਿਲੋਂ ਮੰਨੋ ਤੇ ਉਸ ਨੂੰ ਉਹ ਮੰਗੋ ਤੁਹਾਨੂੰ ਮਿਲੇਗਾ 100% ਮਿਲੇਗਾ ਪਰ ਕਿਸੇ ਦਾ ਕੁਝ ਵੀ ਗੱਡੀ ਆ ਸਾਧਨ ਆ ਪੈਸਾ ਵਾ ਘੜੀ ਆ ਮੋਬਾਈਲ ਆ ਉਸ ਨੂੰ ਪਚਾਉਣਾ ਕਰੋ ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ ਤਰ੍ਹਾਂ ਦੇ ਮਿਹਨਤ ਤੇ ਕਿਦਾਂ ਲਹਿਆ ਹੁਣ ਜੋ ਇਹਨਾਂ ਮਾਤਾ ਜੀ ਨੇ ਮੈਨੂੰ ਦੱਸਿਆ ਵਾ ਕਿ ਇਹਨਾਂ ਦੇ ਬੱਚੇ ਦੀ ਜਿਹੜੀ ਪੇਟੀਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ ਕਿ ਕੀੜੇ ਤੱਕ ਪਏ ਬੱਚਿਆਂ ਦੇ ਤੋਂ ਇਹਨਾਂ ਨੇ ਉਹਨੂੰ ਦਾਨ ਵਜੋਂ ਕਿਸ ਨੇ ਕੀਤਾ ਆ ਕਿ ਉਹਦੇ ਲਾਜ ਕਰਾਉਣ ਵਾਸਤੇ ਤੋਂ ਉਹ ਕਿਹੜੀ ਰੂਹ ਨੇ ਕਿਸੇ ਦਿਲੋਂ ਵੀ ਦਾਨ ਕੀਤਾ ਹੈਗਾ ਕਿ ਇਹਨਾਂ ਨੂੰ ਬਿਰਤ ਬਣਾਈ ਤੇ ਫਿਰ ਮੈਂ ਉਹਦੇ ਵੀ ਸੱਚੇ ਦਿਲੋਂ ਦਿੱਤੇ ਆ ਤੇ ਉਹ ਵੀ ਉਹਦੀ ਦਰਗਾਹ ਚ ਲੱਗ ਗਈ ਬਿਲਕੁਲ ਬਿਲਕੁਲ ਕਿ ਸੱਚੇ ਦਿਲੋਂ ਦਿੱਤੇ ਦਰਗਾਹ ਦੇ ਮਾਲ ਪ੍ਰਵਾਨ ਹੋਏ ਆ ਜੀ ਤਾਂ ਫਿਰ ਮੈਂ ਸੋਨੀ ਸਾਹਿਬ ਕੋਲ ਆਇਆ ਵੀ ਇਦਾਂ ਕਰਕੇ ਮੈਨੂੰ ਅਮਾਉਂਟ ਮਿਲੀ ਆ ਤੇ ਇਹਦਾ ਜਿਹੜਾ ਨਿਰਣਾ ਕਰੋ ਫਿਰ ਉਹ ਇਹਨਾਂ ਨੇ ਅੱਗੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਮਾਤਾ ਜੀ ਫਿਰ ਅਪੋਂਗ ਕੋਨਟੈਕਟ ਹੋਇਆ ਤੇ ਜਿਹੜੀ ਮਾਇਆ ਪੰਚੋਣੀ ਕੀਤੀ ਆਪਾਂ